ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਅਸੀਂ ਲੱਗੇ ਆ ਜੀ ਬਿਨਾਂ ਬੈਲਟ ਤੋਂ ਸਲਵਾਰ ਦੀ ਕਟਾਈ ਕਰਨ। ਹਾਂਜੀ, ਕੱਪੜਾ ਸਾਡੇ ਕੋਲ ਹੈਗਾ ਆ ਜੀ ਸਵਾ ਦੋ ਮੀਟਰ। ਹਾਂਜੀ, ਸਲਵਾਰ ਦੀ ਲੰਬਾਈ ਤਿਆਰ ਹੈਗੀ ਆ ਜੀ ਚੌਂਤੀ ਇੰਚ। ਤੁਸੀਂ ਦੇਖੋ ਆਪਾਂ ਇਹ ਬਿਨਾਂ ਬੈਲਟ ਤੋਂ ਸਲਵਾਰ ਦੀ ਕਟਾਈ ਕਿਵੇਂ ਕਰਨੀ ਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪੱਲਿਆਂ ਦੀ ਕਟਿੰਗ ਕਰਨੀ ਆ। ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਦੋਹਰਾ ਫੋਲਡ ਕਰ ਲੈਣਾ ਜੀ। ਸਲਵਾਰ ਦੀ ਲੰਬਾਈ ਸਾਡੇ ਕੋਲ ਤਿਆਰ ਹੈਗੀ ਆ ਜੀ ਚੌਂਤੀ ਇੰਚ। ਚੌਂਤੀ ਦੇ ਵਿੱਚ ਆਪਾਂ ਢਾਈ ਇੰਚ ਐਕਸਟਰਾ ਰੱਖਣਾ ਜੀ, ਸਾਡੇ ਬਣਿਆ ਸਾਡੇ ਕੋਲ ਛੱਤੀ ਇੰਚ। ਹਾਂਜੀ, ਹੁਣ ਆਪਾਂ ਸਾਢੇ ਛੱਤੀ ਤੇ ਇਸ ਤਰੀਕੇ ਨਾਲ ਸਿੱਧਾ ਨਿਸ਼ਾਨ ਲਾ ਲੈਣਾ ਜੀ। ਇੱਥੋਂ ਆਪਾਂ ਕਟਿੰਗ ਕਰ ਲੈਣਾ। ਪਹਿਲਾਂ ਆਪਾਂ ਪੱਲਿਆਂ ਦੀ ਕਟਿੰਗ ਕਰਨੀ ਆ। ਚੌਦਾਂ ਇੰਚ ਅਸੀਂ ਪੱਲੇ ਪਾਣੇ ਆ ਜੀ। ਚੌਦਾਂ ਦਾ ਅੱਧ ਹੋ ਗਿਆ ਸੱਤ ਇੰਚ। ਆਪਾਂ ਸੱਤ ਇੰਚ ਦੇ ਪੱਲੇ ਰੱਖਣੇ ਆ। ਆ ਦੇਖੋ ਸਾਡੇ ਕੋਲ ਸੱਤ ਇੰਚ ਦੇ ਪੱਲੇ ਆ ਜੀ। ਆਪਾਂ ਪੱਲਿਆਂ ਦੀ ਪਹਿਲਾਂ ਕਟਿੰਗ ਕਰ ਲੈਣੀ। ਹਾਂਜੀ, ਹੁਣ ਅਸੀਂ ਕੁੰਦਿਆਂ ਦੀ ਕਟਿੰਗ ਕਰਨੀ ਹੈ ਜੀ। ਇਹਨੂੰ ਆਪਾਂ ਇਸ ਤਰੀਕੇ ਨਾਲ ਦੋਹਰਾ ਫੋਲਡ ਕਰ ਲੈਣਾ। ਹਾਂਜੀ, ਪੱਲੇ ਸਾਡੇ ਕੋਲ ਜੀ ਸਾਢੇ ਛੱਤੀ ਦੇ ਆ, ਕੁੰਦੇ ਵੀ ਆਪਾਂ ਸਾਢੇ ਛੱਤੀ ਤੇ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਡੇਢ ਇੰਚ ਮੋਰੀ ਦਾ ਨਿਸ਼ਾਨ ਲਾ ਲਿਆ ਜੀ। ਸਤਾਰਾਂ ਇੰਚ ਆਪਾਂ ਆਸਣ ਦਾ ਨਿਸ਼ਾਨ ਲਾ ਲਿਆ ਜੀ। ਆਸਣ ਤੋਂ ਹੁਣ ਆਪਾਂ ਕੁੰਦੇ ਤੱਕ ਨਿਸ਼ਾਨ ਲਾ ਲੈਣਾ। ਹਾਂਜੀ, ਬਹੁਤ ਸੌਖੇ ਤਰੀਕੇ ਨਾਲ ਜੀ ਸਿੰਪਲ ਸਲਵਾਰ ਦੀ ਕਟਿੰਗ ਬਿਨਾਂ ਬੈਲਟ ਤੋਂ। ਇੱਥੋਂ ਤੁਸੀਂ ਕਟਿੰਗ ਕਰ ਲੈਣੀ ਜੀ। ਦੋ ਕੁੰਦੇ ਆਪਾਂ ਕਟਿੰਗ ਕਰ ਲਏ ਆ, ਦੋ ਕੁੰਦੇ ਸਾਡੇ ਇਸ ਸਾਈਡ ਤੋਂ ਨਿਕਲ ਜਾਣੇ ਆ। ਹਾਂਜੀ, ਦੋ ਕੁੰਦੇ ਜਿਹੜੇ ਆਪਾਂ ਕਟਿੰਗ ਕੀਤੇ ਆ ਜੀ, ਆਹ ਕੁੰਦਿਆਂ ਦੇ ਉੱਪਰ ਉਹਨਾਂ ਨੂੰ ਰੱਖ ਲੈਣਾ। ਹਾਂਜੀ, ਦੋ ਕੁੰਦੇ ਆਪਾਂ ਜਿਹੜੇ ਸੀ ਜੀ ਕਟਿੰਗ ਕੀਤੇ, ਉਹ ਦੋ ਕੁੰਦਿਆਂ ਦੇ ਉੱਪਰ ਰੱਖ ਲਿਆ। ਇੱਥੋਂ ਆਪਾਂ ਨੀਚੇ ਮੋਰੀ ਦੀ ਕਟਾਈ ਕਰ ਦਿੱਤੀ। ਹਾਂਜੀ, ਬਾਕੀ ਆ ਆਪਾਂ ਐਕਸਟਰਾ ਕੱਪੜੇ ਦੀ ਕਟਿੰਗ ਕਰ ਦੇਣੀ। ਹਾਂਜੀ, ਆ ਬਿਨਾਂ ਬੈਲਟ ਤੋਂ ਸਲਵਾਰ ਦੀ ਕਟਿੰਗ ਆ ਜੀ।